ਜਿੰਦਾ ਸ਼ਹੀਦ ਭਾਈ ਬਲਵੰਤ ਸਿੰਘ ਰਾਜੋਆਣੇ ਨੇ ਜਿਹੜਾ ਵੱਡੇ ਸਵਾਲ ਚੁੱਕੇ ਨੇ, ਉਹ ਵੀ ਤੁਹਾਨੂੰ ਸੁਣਾਉਣੇ ਆ ਕਿ ਕੀ ਸਵਾਲ ਚੁੱਕੇ ਨੇ, ਤੇ ਉਹਨੂੰ ਵੀ ਦੱਸਾਂਗੇ ਕਿ ਭਾਈ ਬਲਵੰਤ ਸਿੰਘ ਰਾਜੋਆਣਾ ਕੌਣ ਹੁੰਦਾ ਹੈਗਾ ਤੇ ਕੌਣ ਸੀ ਤੇ ਕੌਣ ਹੈਗਾਗਾ। 84 ਭੁੱਲੀ ਨਹੀਂ ਸਿੱਖਾਂ ਨੂੰ, 1990, 92, 95 ਦਹਾਕੇ ਦਾ ਭੁੱਲਿਆ ਨਹੀਂ, ਜਦੋਂ ਕੋਹ ਕੋਹ ਕੇ ਕਤਲ ਕੀਤਾ ਸੀ ਸਿੱਖ ਨੌਜਵਾਨਾਂ ਦਾ। ਤੇ ਉਹ ਭਾਈ ਮਰਦਾ ਭਾਈ ਬਲਵੰਤ ਸਿੰਘ ਰਾਜੋਆਣਾ, ਉਹਨੇ ਆਪਣੇ ਹੱਕਾਂ ਦੀ ਆਵਾਜ਼ ਚੁੱਕੀ ਆ, ਜਿੱਥੇ ਉਹਨੇ ਗਿਆਨੀ ਗੁਰਗੱਜ ਸਿੰਘ ਨੂੰ ਘੇਰਿਆ। ਕਿ ਇਹਦਾ ਮਤਲਬ ਕੱਲ੍ਹ ਨੂੰ ਜਥੇਦਾਰ ਆ ਕਿ ਉੱਥੇ ਉਹ ਕਾਂਗਰਸੀਆਂ ਦੀ ਮੀਟਿੰਗ ਕਰ ਸਕਦਾ ਹੈਗਾ ਜਿਨ੍ਹਾਂ ਨੇ ਦਰਬਾਰ ਸਾਹਿਬ ਤੇ ਹਮਲਾ ਕੀਤਾ? ਕੀ ਗੱਲ ਆ ਕਿ ਜਿਹੜਾ ਕਿ ਜਥੇਦਾਰ ਆ ਉਹ ਕੁਝ ਮਰਜ਼ੀ ਕਰ ਸਕਦਾ ਹੈਗਾ, ਕਿ ਉਹਨੂੰ ਸਵਾਲ ਨਹੀਂ ਹੋ ਸਕਦੇ? ਇਹਨਾਂ ਲੋਕਾਂ ਨੂੰ ਪਤਾ ਹੀ ਨਹੀਂ ਕਿ ਸਵਾਲ ਭਾਈ ਸਾਰਿਆਂ ਨੂੰ ਹੋ ਸਕਦੇ ਆ। ਠੀਕ ਆ ਕਿ ਮਰਯਾਦਾ ਦੇ ਵਿੱਚ ਰਹਿਣਾ ਪੈਂਦਾ ਹੈਗਾ। ਅਸੀਂ ਅਕਾਲ ਤਖਤ ਨੂੰ ਜਿਹੜੇ ਲੋਕ ਟਿੱਚ ਸਮਝਦੇ ਆ, ਉਹਨਾਂ ਲੋਕਾਂ ਨੂੰ ਇਹ ਗੱਲ ਕਹਿਣੇ ਆ ਕਿ ਤੁਸੀਂ ਜਿਹੜਾ ਅਕਲ ਦਾ ਜਨਾਜ਼ਾ ਤੁਸੀਂ ਆਪ ਕੱਢ ਰਹੇ ਹੋ। ਅੱਜ ਬਾਲ ਦਿਵਸ ਤੇ ਜਿਹੜਾ ਗੱਲ ਹੋਈ ਸੀ ਕਿ ਗੁਰੂ ਗੋਬਿੰਦ ਸਿੰਘ ਦੇ ਬੱਚਿਆਂ ਦਾ 6 ਪੋਹ ਨੂੰ ਜਿਹੜਾ ਉਹਨਾਂ ਨੂੰ ਕਿਸ ਤਰ੍ਹਾਂ ਜਿਹੜਾ ਜ਼ਾਲਮਾਂ ਵੱਲੋਂ ਮੌਤ ਦੇ ਘਾਟ ਉਤਾਰਿਆ ਜਾਂਦਾ, ਸ਼ਹੀਦ ਕੀਤਾ ਜਾਂਦਾ, ਤੇ ਉਹ ਬਾਲ ਦਿਵਸ ਕਿਹਨੇ ਰੱਖਿਆ ਸੀ, ਕਿਹਨੇ ਕਿਹਾ ਸੀ? ਨਰਿੰਦਰ ਮੋਦੀ ਨੇ। ਉਹਦੇ ਬਾਅਦ ਚਿੱਠੀ ਲਿਖਦਾ ਸ੍ਰੀ ਅਕਾਲ ਤਖਤ ਦਾ ਜਥੇਦਾਰ ਉਹਨਾਂ ਕਾਂਗਰਸੀਆਂ ਨੂੰ, ਜਿਹਨਾਂ ਕਾਂਗਰਸ ਨੇ ਸਿੱਖਾਂ ਦੇ ਉੱਪਰ ਜ਼ੁਲਮ ਕਮਾਇਆ ਹੋਵੇ, ਜਿਨ੍ਹਾਂ ਨੇ ਦਰਬਾਰ ਸਾਹਿਬ ਢਾਇਆ ਹੋਵੇ, ਟੈਂਕਾਂ ਤੋਪਾਂ ਦੇ ਨਾਲ ਸਾਡੇ ਬੱਚਿਆਂ ਨੂੰ ਜਿਹੜਾ ਸ਼ਹੀਦ ਕੀਤਾ ਹੋਵੇ, ਸਾਡੀਆਂ ਮਾਵਾਂ ਭੈਣਾਂ ਦੀ ਬੇਇੱਜ਼ਤੀ ਕੀਤੀ ਹੋਵੇ, ਸ਼ਰਾਬ ਪੀ ਪੀ ਕੇ ਉੱਥੇ ਨੱਚੇ ਹੋਣ, ਕੰਜਰਖਾਨਾ ਕੀਤਾ ਹੋਵੇ, ਤੇ ਉਸ ਤੋਂ ਬਾਅਦ 90 92 ਦਾ ਦਹਾਕਾ ਆਉਂਦਾ, ਕਿਵੇਂ ਚੁਣ ਚੁਣ ਕੇ ਸਿੱਖਾਂ ਨੂੰ ਕੋਹ ਕੋਹ ਕੇ ਮਾਰ ਕੇ ਜਿਹੜਾ ਸ਼ਹੀਦ ਕੀਤਾ ਗਿਆ ਹੋਵੇ। ਜੇਕਰ ਅਸੀਂ ਉਹਦੀ ਗੱਲ ਕਰਦੇ ਹਾਂ, ਪਹਿਲਾਂ ਤੁਹਾਨੂੰ ਮੈਂ ਵੀਡੀਓ ਸੁਣਾਉਣਾ, ਫਿਰ ਉਹਦੇ ਅੱਗੇ ਗੱਲਬਾਤ ਕਰਦੇ ਹਾਂ। ਅੱਜ ਭਾਈ ਬਲਵੰਤ ਸਿੰਘ ਰਾਜੋਆਣੇ ਨੇ ਜੋ ਗੱਲ ਕਹੀ ਆ, ਬਿਲਕੁਲ ਸਹੀ ਕਹੀ ਆ। ਤੇ ਉਹ ਬਲਵੰਤ ਸਿੰਘ ਰਾਜੋਆਣਾ ਦਾ ਕੌਣ ਦੇ ਸਕਦਾਗਾ? ਅੱਜ ਚੱਕ ਕੇ ਮੂੰਹ ਹਰ ਇੱਕ ਤਾਂ ਕਟਹਿਰੇ ਦੇ ਵਿੱਚ ਖੜਾ ਕਰ ਸਕਦਾਗਾ ਕਿ ਉਹ ਜੇਲ੍ਹ ਦੇ ਵਿੱਚ ਬੰਦ ਆ।
ਨੂੰ ਲਿਖਣ ਦੇ ਉੱਤੇ ਰਾਜੋਆਣਾ ਨੇ ਸਵਾਲ ਚੁੱਕੇ ਨੇ।
ਨੇ ਔਰ ਜਿਹੜਾ ਬਾਲ ਦਿਵਸ ਹੈ, ਉਹ ਵੀ ਸਭਨਾਂ ਦਾ ਸਾਂਝਾ ਹੈ, ਉਹ ਸਾਰੇ ਸਾਂਝਾ ਹੋ ਕੇ ਮਨਾਉਂਦੇ ਨੇ। ਮੈਨੂੰ ਸਮਝ ਨਹੀਂ ਆਈ, ਕਿਉਂਕਿ ਉਹ ਤੇ ਦੇਖੋ ਇੱਕ ਵਿਸ਼ੇਸ਼ ਪਾਰਟੀ ਦੀ ਰਾਜਨੀਤੀ ਕਰਦੇ ਆ, ਉਹਨਾਂ ਵਾਸਤੇ ਉਹਨਾਂ ਲਈ ਹੋ ਸਕਦਾ। ਬਾਕੀ ਇਹ ਇਹਨਾਂ ਤੋਂ ਅਸੀਂ ਕੋਈ ਚੰਗੀ ਆਸ ਨਹੀਂ ਕਰ ਸਕਦੇ ਕਿ ਜੋੜਨ ਵਾਲੀ ਆਸ ਕਰਨਗੇ, ਤੋੜਨ ਵਾਲੀ ਹੀ ਆਸ ਕਰਨਗੇ।
ਨਹੀਂ, ਤੁਹਾਨੂੰ ਲੱਗਦਾ ਕਿ
ਇਹਨਾਂ ਦੇ ਬਹੁਤਾ ਤਵੱਜੋ ਦੇਣ ਦੀ ਵੀ ਲੋੜ ਨਹੀਂ। ਦੇਖੋ, ਉਹਨਾਂ ਨੇ ਉਹ ਕੀ ਕਰਨ ਹੁਣ ਬਈ? ਉਹਨਾਂ ਨੂੰ ਇਹਨਾਂ ਚੀਜ਼ਾਂ ਦਾ ਫਾਇਦਾ ਹੁੰਦਾ ਹੋਏਗਾ ਫਾਈਨੈਂਸ਼ੀਅਲੀ ਹਰ ਚੀਜ਼ ਦਾ, ਉਹੋ ਜਿਹੀਆਂ ਗੱਲਾਂ।
ਇਹ ਕਰਨ ਔਜਲਾ ਗਾ, ਕਾਂਗਰਸ ਦਾ MP ਆ। ਤੁਹਾਨੂੰ ਮੈਂ ਇਹਦੀ ਅੱਗੇ ਥੋੜ੍ਹੀ ਅੱਗੇ ਗੱਲਬਾਤ ਸੁਣਾਉਣੀ ਆ, ਫਿਰ ਇਹ ਤੇ ਮੈਂ ਤੁਹਾਨੂੰ ਇਹਦਾ ਜਵਾਬ ਦਿੰਨਾ ਗਾ ਇਹਦੇ ਸ਼ਬਦਾਂ ਦਾ, ਜੋ ਭਾਈ ਬਲਵੰਤ ਸਿੰਘ ਰਾਜੋਆਣੇ ਨੂੰ ਕਹਿ ਰਿਹਾ ਕਿ ਤੋੜਨ ਦੀਆਂ ਗੱਲਾਂ ਕਰ ਰਹੇ ਆ। ਤੁਸੀਂ ਬੜਾ ਜੋੜਿਆ ਗਾ, ਬੜਾ ਸਿੱਖ ਕੌਮ ਦਾ ਤੁਸੀਂ ਘਾਣ ਕਰਕੇ ਜਿਹੜਾ ਤੁਹਾਡੀ ਪਾਰਟੀ ਵੱਲੋਂ, ਪਹਿਲਾਂ ਤੁਹਾਨੂੰ ਮੈਂ ਇਹਦਾ ਪੂਰਾ ਬਿਆਨ ਸੁਣਾਦਾ।
ਸਾਰੇ ਲੋਕ ਦਰਬਾਰ ਸਾਹਿਬ ਜਾਂਦੇ ਨੇ। ਜਿਹੜੇ ਪਿੰਡਾਂ ਚੋਂ, ਜਿਹੜੇ ਲੋਕ ਪਿੰਡਾਂ 'ਚ ਬੈਠੇ ਨੇ, ਜਿਹੜੇ ਸਰਕਾਰਾਂ ਬਣਾਉਂਦੇ ਨੇ, ਜਿਹੜੇ ਵੋਟਾਂ ਪਾਉਂਦੇ ਨੇ, ਸਾਰੇ ਗੁਰੂ ਘਰ ਜਾਂਦੇ ਨੇ। ਅੰਮ੍ਰਿਤਸਰ ਤਾਂ ਮੇਰਾ ਖਿਆਲ ਤੁਸੀਂ ਸਵੇਰੇ ਲਾਈਨ 'ਚ ਲਾ ਕੇ ਵੇਖੋ, ਕਿੰਨਾ ਹਿੰਦੂ ਪਰਿਵਾਰ ਹੈ ਜਿਹੜੇ ਮੱਥਾ ਟੇਕਣ ਜਾਂਦੇ ਨੇ।
ਨਹੀਂ, ਉਹ ਹਿੰਦੂ ਸਿੱਖ ਵਾਲੀ ਗੱਲ ਨਹੀਂ ਕਹਿ ਰਹੇ, ਰਾਜੋਆਣਾ ਨੂੰ ਪ੍ਰੋਬਲਮ ਹੈ ਕਿ ਕਾਂਗਰਸੀਆਂ ਨੂੰ ਅਪੀਲ ਕਿਉਂ ਕਰ ਦਿੱਤੀ ਜਥੇਦਾਰ ਸਾਹਿਬ ਨੇ?
ਮੇਰੀ ਗੱਲ ਸੁਣੋ ਜੀ,
ਕਲੰਕਿਤ ਕਾਲਾ ਦਿਨ ਹੈ, ਜਥੇਦਾਰ ਸਾਹਿਬ ਦੇ ਵੱਲੋਂ ਜੋ ਆਦੇਸ਼ ਜਾਂ ਅਪੀਲ ਕੀਤੀ ਗਈ।
ਦੇਖੋ, ਕਾਂਗਰਸ ਉਹੀ ਹੈ ਜਿਹਨੂੰ ਲੋਕਾਂ ਨੇ ਚੁਣ ਕੇ ਸਰਕਾਰਾਂ ਵੀ ਬਣਾਈਆਂ ਨੇ, ਸਾਨੂੰ ਚੁਣ ਕੇ ਉੱਥੇ ਹਾਊਸ 'ਚ ਭੇਜਿਆ ਹੈ। ਇਹ ਗੱਲ ਹਾਊਸ 'ਚ ਹੀ ਹੋਣੀ ਹੈ। ਹੋਰ ਜਥੇਦਾਰ ਸਾਹਿਬ ਰਾਜੋਆਣਾ ਨੂੰ ਚਿੱਠੀ ਲਿਖ ਦੇ ਵੀ ਤੂੰ ਆ ਚੇਂਜ ਕਰਾ ਦੇ। ਮੈਨੂੰ ਗੱਲ ਨਹੀਂ ਸਮਝ ਆਈ। ਗੱਲ ਹੈ ਜਿਹੜੇ ਹਾਊਸ ਦੇ ਜਿਹੜੇ ਮੈਂਬਰ ਉਹਨਾਂ ਨੂੰ ਲਿਖੀ ਜਾਣੀ ਹੈ। ਅਸੀਂ ਹਾਊਸ ਦੇ ਮੈਂਬਰ, ਮੈਂ ਮੈਂਬਰ ਪਾਰਲੀਮੈਂਟ ਗੁਰਜੀਤ ਔਜਲਾ ਅੰਮ੍ਰਿਤਸਰ ਤੋਂ ਚੁਣਿਆ ਜਾਂਦਾ, ਪਰ ਮੈਨੂੰ ਇੱਕ ਕੰਮ ਦੱਸੋ ਜੀ, ਕਿਹੜਾ ਅਸੀਂ ਗਲਤ ਕੰਮ ਕਰ ਰਹੇ ਹਾਂ ਜੀ ਉੱਥੇ ਅੰਮ੍ਰਿਤਸਰ ਲਈ ਜਾਂ ਗੁਰੂ ਘਰਾਂ ਲਈ ਜਾਂ ਕਿਤੇ? ਇਹ ਤੇ ਇੱਕ ਥਾਟ ਨੂੰ ਜਨਮ ਦਿੰਦੇ ਨੇ, ਜਿਹੜੀ ਇਹਨਾਂ ਦੇ ਮਨਸੂਬੇ ਪੂਰੇ ਕਰਦੀ ਹੈ, ਜਿਹੜੀ ਸਾਡੇ ਬਾਹਰ ਬੈਠੀਆਂ ਦੇਸ਼ ਵਿਰੋਧੀ ਤਾਕਤਾਂ ਦੇ ਮਨਸੂਬੇ ਪੂਰੇ ਕਰਦੀ ਹੈ। ਉਹਦੇ ਵਾਸਤੇ ਇਹ ਨਹੀਂ ਵੇਂਹਦੇ ਕਹਿਣ ਲੱਗੇ ਵੀ ਕਿਹਨੂੰ ਕਹਿਣ ਲੱਗੇ ਆ। ਇਹਨਾਂ ਦੇ ਇਹ ਕੌਣ ਹੁੰਦੇ ਜਥੇਦਾਰ ਸਾਹਿਬ ਨੂੰ ਸਲਾਹ ਦੇਣ ਵਾਲੇ? ਕੌਣ ਨੇ? ਕੀ ਅਥਾਰਟੀ ਇਹਨਾਂ ਕੋਲ?
ਮਤਲਬ ਤੁਹਾਨੂੰ ਲੱਗਦਾ ਕਿ ਰਾਜੋਆਣਾ ਦੇ ਪਿੱਛੇ ਕੋਈ ਵਿਦੇਸ਼ੀ ਤਾਕਤਾਂ ਬੋਲ ਰਹੀਆਂ ਨੇ?
100% ਜੀ, ਉਹ ਨਹੀਂ ਸਿਸਟਮ ਨੂੰ ਠੀਕ ਚੱਲ
ਜਿਹੜਾ ਬੰਦਾ ਹੱਕ ਸੱਚ ਦੀ ਆਵਾਜ਼ ਦੀ ਗੱਲ ਕਰਦਾ ਗਾ, ਹੱਕ ਸੱਚ ਬੋਲਦਾ ਗਾ, ਸੱਚ ਬੋਲਦਾ, ਉਹ ਵਿਦੇਸ਼ੀ ਤਾਕਤਾਂ ਦੇ ਹੱਥ ਖੇਡ ਰਹੇ ਆ। ਉਹ ISI ਦਾ ਏਜੰਟ ਹੋ ਜਾਂਦਾ, ਉਹ BJP ਦਾ ਏਜੰਟ ਹੋ ਜਾਂਦਾ, ਉਹ ਕਿਤੇ ਕਿਸੇ ਦਾ ਏਜੰਟ ਹੋ ਜਾਂਦਾ ਗਾ। ਇਹ ਕਹਿੰਦਾ ਗਾ ਰਾਜੋਆਣਾ ਕੌਣ ਹੁੰਦਾ ਗਾ ਸਵਾਲ ਚੁੱਕਣ ਵਾਲਾ? ਤੂੰ ਕੌਣ ਆ? ਉਹ ਕੱਲ੍ਹ ਦੀ ਭੂਤਨੀ ਸਿਵਿਆਂ ਚ ਅੱਧ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆ ਕਿਹਾ ਕਰਦੇ ਸੀ ਕਿ ਤੂੰ ਉਸ ਮਰਦ ਨੂੰ ਇੱਕ ਲਲਕਾਰ ਦਾਂਗਾ ਜਿਹਨੇ ਆਪਣਾ ਸਾਰਾ ਜਿਹੜਾ ਆਪਣਾ ਲੇਖੇ ਲਾ ਦਿੱਤਾ, ਜੀਵਨ ਸਿੱਖ ਕੌਮ ਦੇ ਲੇਖੇ ਲਾ ਦਿੱਤਾ, ਡਿੱਗੀ ਹੋਈ ਪੱਗ ਆ। ਜੇਕਰ ਸਾਡੇ ਅੱਜ ਮੂੰਹ ਤੇ ਦਾੜ੍ਹੀਆਂ ਨੇ, ਸਿਰਾਂ ਤੇ ਦਸਤਾਰਾਂ ਨੇ, ਤਾਂ ਭਾਈ ਬਲਵੰਤ ਸਿੰਘ ਰਾਜੋਆਣਾ ਬਚਾਈ ਬੈਠਾ ਗਾ। ਉਹਨਾਂ ਯੋਧੇ ਨੇ ਬਚਾਇਆ, ਭਾਈ ਦਿਲਾਵਰ ਸਿੰਘ, ਭਾਈ ਜਗਤਾਰ ਸਿੰਘ ਹਵਾਰਾ, ਕਿੰਨੇ ਸਿੱਖ ਨੇ। ਤੇ ਅੱਜ ਇਹ ਕਹਿ ਰਿਹਾ ਕਿ ਬਲਵੰਤ ਸਿੰਘ ਰਾਜੋਆਣਾ ਹੁੰਦਾ ਕੌਣ ਆ ਜਥੇਦਾਰ ਨੂੰ ਸਵਾਲ ਕਰਨ ਵਾਲਾ? ਤੇ ਤੂੰ ਕੌਣ ਆ ਭਾਈ? ਗੱਲ ਕਹਿਣ ਦਾ ਭਾਵ ਕਿ ਇਹ ਸਿੱਖਾਂ ਦੇ ਵਿੱਚ ਤੁਸੀਂ ਨਫ਼ਰਤ ਪੈਦਾ ਨਹੀਂ ਕਰ ਰਹੇ ਕਿ ਭਾਈ ਉਹ ਇੱਕ ਸਿੱਖ ਆ, ਉਹ ਇੱਕ ਜੁਝਾਰੂ ਸਿੱਖ ਆ, ਉਹ ਕੌਮ ਦਾ ਇੱਕ ਉਹ ਯੋਧਾ ਹੈਗਾ ਜਿਹਨੇ ਸਾਡੇ ਸਿਰਾਂ ਉੱਤੇ ਜਿਹੜੀਆਂ ਪੱਗਾਂ ਨੇ ਜਿਹੜੀਆਂ ਬੱਝੀਆਂ ਨੇ, ਤਾਂ ਨਹੀਂ ਤਾਂ ਬੇਅੰਤੇ ਦੀ ਸਰਕਾਰ ਅੱਜ ਸਾਰਿਆਂ ਨੂੰ ਖਤਮ ਕਰ ਦਿੰਦੀ। ਜਿਸ ਤਰ੍ਹਾਂ ਜੇ ਔਰੰਗਜ਼ੇਬ ਨੇ ਇੱਕ ਤਹੱਈਆ ਕੀਤਾ ਸੀ, ਇਹ ਨਹੀਂ ਕਿ ਔਰੰਗਜ਼ੇਬ ਸਵੇਰੇ ਜਿਹੜਾ ਰੋਟੀ ਖਾਣ ਤੋਂ ਬਾਅਦ ਹੀ ਜਿਹੜਾ ਆਪ ਲਾਹੁਣ ਲੱਗ ਪੈਂਦਾ ਸੀ, ਉਹੀ ਹਾਲ ਜਿਹੜਾ ਇੱਕ ਬੇਅੰਤੇ ਦੀ ਸਰਕਾਰ ਆਈ, ਜਮਾਂ ਸੇਮ ਕੰਮ ਉਹ ਕੀਤਾ। ਠੀਕ ਆ ਕਿ ਭਾਈ ਕੁਝ ਪੱਗਾਂ ਦੇ ਵਿੱਚ ਸਿਰ ਫਸਾ ਕੇ ਉਹਨਾਂ ਦੀ ਹਾਜ਼ਰੀ ਭਰਦੇ ਆ, ਚੋਲੇ ਵੀ ਪਾਏ ਆ, ਕਿਰਪਾਨਾਂ ਵੀ ਪਾਈਆਂ ਨੇ, ਉਹਨਾਂ ਨੂੰ ਕੋਈ ਦੁੱਖ ਨਹੀਂ ਹੋਣਾ।
ਕਿਉਂਕਿ ਉਹ ਤਾਂ ਉਹਨਾਂ ਦੀ ਚਾਕਰੀ ਕਰਦੇ ਆ, ਉਹ ਤਾਂ ਉਹਨਾਂ ਦੇ ਏਜੰਟ ਆ। ਤੇ ਅੱਜ ਕਾਂਗਰਸ ਬੜੀ ਤੜਫ ਰਹੀ ਆ। ਜੇ ਭਾਈ ਬਲਵੰਤ ਸਿੰਘ ਰਾਜੋਆਣੇ ਨੇ ਜਿਹੜਾ ਇਤਰਾਜ਼ ਜਤਾਇਆ, ਜਤਾਉਣਾ ਵੀ ਜ਼ਰੂਰੀ ਆ, ਕਿਉਂਕਿ ਸਾਡਾ ਉਹ ਢੱਠਾ ਅਕਾਲ ਤਖਤ ਸਾਹਿਬ ਆ, ਸ੍ਰੀ ਦਰਬਾਰ ਸਾਹਿਬ ਆ, ਸਾਡੇ ਉਹ ਨੰਨੇ ਮੁੰਨੇ ਬੱਚੇ, ਸਾਡੀਆਂ ਬੀਬੀਆਂ, ਉਹ ਮਾਵਾਂ, ਉਹ ਬਜ਼ੁਰਗ ਆ ਕਿ ਜਿਹੜਾ 1 ਜੂਨ ਤੋਂ ਲੈ ਕੇ ਜਿਹੜਾ 7 ਜੂਨ ਤੱਕ ਕਤਲੇਆਮ ਹੋਇਆ, ਉਸ ਤੋਂ ਬਾਅਦ ਨਵੰਬਰ ਦੇ ਵਿੱਚ 1 ਨਵੰਬਰ ਤੋਂ ਲੈ ਕੇ 3 ਨਵੰਬਰ ਤੱਕ ਕਤਲੇਆਮ ਕੀਤਾ ਗਿਆ, ਗਲਾਂ ਦੇ ਵਿੱਚ ਟਾਇਰ ਪਾਏ ਗਏ। ਕੀ ਗੱਲ ਭਾਈ, ਜੇਕਰ ਸਾਡੀ ਇੱਜ਼ਤ ਬਚਾਉਣ ਵਾਲਾ, ਸਿੱਖ ਕੌਮ ਦੀ ਰਾਖੀ ਕਰਨ ਵਾਲਾ ਇੱਕ ਜੁਝਾਰੂ ਯੋਧਾ ਜਿਹੜਾ ਅੱਜ ਫਾਂਸੀ ਦੇ ਤਖਤੇ ਤੇ ਖੜਾ, ਫਿਰ ਵੀ ਜਿਹੜਾ ਸਰਕਾਰ ਨੂੰ ਲਲਕਾਰ ਰਿਹਾ ਹੈਗਾ ਤੇ ਇਹ ਨਹੀਂ ਮੰਨ ਰਿਹਾ। ਤੇ ਅੱਜ ਤੁਸੀਂ ਕਹਿੰਦੇ ਹੋ ਤੁਸੀਂ ਭੁੱਖੇ ਕੁਰਸੀ ਦੇ ਚੱਕ ਕੇ ਜਿਹੜੀਆਂ ਚਾਰ ਵੋਟਾਂ ਤੁਹਾਨੂੰ ਜੇ ਕਿਸੇ ਨੇ ਪਾ ਦਿੱਤੀਆਂ ਤੇ ਤੁਸੀਂ ਜਿੱਤ ਕੇ ਅੱਜ ਹੰਕਾਰ ਤੁਹਾਡੇ ਅੰਦਰ ਇੰਨਾ ਭਰ ਗਿਆ ਕਿ ਭਾਈ ਬਲਵੰਤ ਸਿੰਘ ਰਾਜੋਆਣਾ ਕੌਣ ਹੁੰਦਾ ਹੈਗਾ ਅਖੇ ਚਿੱਠੀ ਤੇ ਇਤਰਾਜ਼ ਕਰਨ ਵਾਲਾ। ਰਾਜੋਆਣਾ ਹਰ ਸਿੱਖ ਕਹਿ ਸਕਦਾ ਹੈਗਾ, ਪਰ ਉਹਨਾਂ ਸਿੱਖਾਂ ਦੇ ਮੈਂ ਕਹਿੰਦਾ ਲੱਤਾਂ ਵਿੱਚ ਜਾਨ ਨਹੀਂ, ਉਹਨਾਂ ਦੇ ਬੋਲ ਨੇ ਜਿਹੜੇ ਉਹ ਕੰਬਦੇ ਆ, ਮੂੰਹ ਕੰਬਦਾ ਹੈਗਾ, ਬੁੱਲ ਕੰਬਦੇ ਆ ਜਥੇਦਾਰ ਨੂੰ ਕਹਿਣ ਤੋਂ ਕਿ ਭਾਈ ਜਿਹੜਾ ਗਲਤ ਕੰਮ ਕਰਦਾ ਉਹਨੂੰ ਹਰ ਇੱਕ ਸਿੱਖ ਨੂੰ ਕਹਿਣਾ ਚਾਹੀਦਾ ਕਿ ਭਾਈ ਆਹ ਗਲਤ ਕੰਮ ਕੀਤਾ ਗਾ। ਕੀ ਅਕਾਲ ਤਖਤ ਦੀ ਇੱਕ ਆਵਾਜ਼ ਆ, ਇੱਕ ਅਕਾਲ ਤਖਤ ਤੋਂ ਸੰਦੇਸ਼ ਆ, ਇੱਕ ਅਕਾਲ ਤਖਤ ਤੋਂ ਹੁਕਮ ਆ, ਜੇਕਰ ਜਥੇਦਾਰ ਕਰਦਾ ਤਾਂ ਸਾਰੀ ਕੌਮ ਉਹਦੀ ਪੜਚੋਲਤਾ ਕਰਦੀ ਆ। ਪਰ ਕੀ ਜਿਹੜਾ ਕਿ ਅਕਾਲ ਤਖਤ ਦਾ ਜਥੇਦਾਰ ਨੂੰ ਚਿੱਠੀ ਲਿਖਣੀ ਪੈ ਗਈ ਕਾਂਗਰਸ ਨੂੰ ਕਿ ਜੀ ਜਿਹੜਾ ਵੀਰ ਦਿਵਸ ਆ, ਜਿਹੜਾ ਬਾਲ ਦਿਵਸ ਆ, ਇਹਨੂੰ ਜਿਹੜਾ ਇਹਦਾ ਨਾਮ ਚੇਂਜ ਕਰ ਲੇ। ਜਾਣੀ ਕਿ ਕਹਿਣ ਦਾ ਭਾਵ ਕਿ ਅੱਜ ਜਥੇਦਾਰ ਵੀ ਕਿੰਨਾਂ ਦੇ ਹੱਥਾਂ ਵਿੱਚ ਖੇਡ ਰਹੇ ਆ। ਜੇਕਰ ਇਹ ਬਲਵੰਤ ਸਿੰਘ ਰਾਜੋਆਣਾ ਨੂੰ ਕਹਿ ਸਕਦੇ ਆ ਤਾਂ ਇਹ ਜਥੇਦਾਰ ਨੂੰ ਕੌਣ ਮੰਨਦਾ ਹੈਗਾ ਫਿਰ? ਅੱਜ ਜਥੇਦਾਰ ਦਾ ਕਿਉਂ ਵਿਰੋਧ ਹੋ ਰਿਹਾ ਸੀ? ਕਿਉਂ ਵੱਖ-ਵੱਖ ਟਕਸਾਲਾਂ ਨੇ ਵਿਰੋਧ ਕੀਤਾ? ਕਿਉਂ ਨਿਹੰਗ ਸਿੰਘਾਂ ਨੇ ਵਿਰੋਧ ਕੀਤਾ? ਤੇ ਕਿਉਂਕਿ ਕੁਝ ਪਤਾ ਸੀ ਕਿ ਕੁਝ ਕਰਨਗੇ, ਇਹ ਗੜਬੜ ਕਰਨਗੇ। ਇਸ ਕਰਕੇ ਅੱਜ ਬੜਾ ਦੁੱਖ ਲੱਗਦਾ ਗਾ, ਬੜਾ ਹਿਰਦੇ ਵਲੂੰਧਰਨ ਵਾਲੀਆਂ ਗੱਲਾਂ ਨੇ। ਇੱਕ ਉਹ ਅਕਾਲ ਤਖਤ ਸਾਹਿਬ ਸਾਡਾ ਉੱਚ ਧਰਮ ਸਥਾਨ ਆ, ਜਿਹਦਾ ਹਰ ਸਿੱਖ ਦਾ, ਬੱਚੇ ਬੱਚੇ ਦਾ ਸਿਰ ਝੁਕਦਾ ਸ੍ਰੀ ਅਕਾਲ ਤਖਤ ਸਾਹਿਬ ਮੂਹਰੇ, ਪਰ ਉੱਥੇ ਬੈਠ ਕੇ ਜਿਹੜੇ ਕਿ ਹੁਕਮਰਾਨ ਹੁੰਦੇ ਆ, ਕੁਰਸੀਆਂ ਦੇ ਭੁੱਖੇ, ਮੈਂ ਕਹੂੰਗਾ ਕਿ ਅੱਜ ਜਥੇਦਾਰ ਆ ਤੇ ਇੱਕ ਨੀਵਾਂ ਦਿਖਾਉਣ ਦੇ ਖਾਤਰ ਸਿੱਖ ਕੌਮ ਨੂੰ ਜਿਹੜਾ ਬਰੂਹਾਂ ਤੇ ਖੜਾ ਕਰ ਦਿੱਤਾ। ਇਹ ਮਸਲਾ ਕੌਮ ਦਾ ਗਾ, ਕੌਮ ਦੇ ਵਿੱਚ ਨਿਬੇੜਿਆ ਜਾਣਾ ਚਾਹੀਦਾ ਗਾ, ਨਾ ਕਿ ਇਹ ਕਾਂਗਰਸ ਹੱਲ ਕਰ ਸਕਦੀ ਆ, ਨਾ ਇਹਨੂੰ ਸੈਂਟਰ ਸਰਕਾਰ ਹੱਲ ਕਰ ਸਕਦੀ ਆ। ਪਰ ਤੁਹਾਨੂੰ ਮੈਂ ਦੱਸ ਦਿੰਦਾ ਕਿ ਜਿਹੜੇ ਇਹ ਮਸਲੇ ਹੁੰਦੇ ਆ, ਇਹ ਕੌਮ ਨਿਪਟਾਇਆ ਕਰਦੀ ਆ। ਤੇ ਤੁਸੀਂ ਇਸ ਵੀਡੀਓ ਤੇ ਆਪਣੇ ਰਾਏ ਜ਼ਰੂਰ ਰੱਖਿਓ, ਆਪਣੇ ਕਮੈਂਟ ਜ਼ਰੂਰ ਕਰਿਓ ਕਿ ਕੀ ਅਕਾਲ ਤਖਤ ਦੇ ਜਥੇਦਾਰ ਸਾਹਿਬ ਵੱਲੋਂ ਜਿਹੜਾ ਇਹ ਗੱਲ ਕਹੀ ਗਈ ਆ, ਕਿ ਤੁਹਾਨੂੰ ਲੱਗਦਾ ਕਿ ਠੀਕ ਆ ਕਿ ਜਾਇਜ਼ ਆ, ਜਾਂ ਭਾਈ ਬਲਵੰਤ ਸਿੰਘ ਰਾਜੋਆਣੇ ਦੇ ਬੋਲ ਤੁਹਾਨੂੰ ਲੱਗਦਾ ਕਿ ਉਹਨਾਂ ਨੇ ਸਹੀ ਗੱਲ ਕਹੀ ਆ, ਭਾਈ ਤਾੜਨਾ ਕੀਤੀ ਆ? ਉਹਨਾਂ ਨੇ ਕਿਹਾ ਕਿ ਕਾਲਾ ਧੱਬਾ ਗਾ ਇਹ ਚਿੱਠੀ, ਉਹ ਕਾਲਾ ਦਿਨ ਆ ਉਹ, ਤੇ ਭਾਈ ਗੱਲ ਜਾਇਜ਼ ਆ ਭਾਈ ਬਲਵੰਤ ਸਿੰਘ ਰਾਜੋਆਣੇ ਦੀ।
ਜਿਹੜੇ ਲੋਕ ਭੁੱਲ ਜਾਂਦੇ ਆ, ਉਹ ਮਰੀਆਂ ਜ਼ਮੀਰਾਂ ਵਾਲੇ ਭੁੱਲ ਜਾਂਦੇ ਆ, ਵੱਖਰੀ ਗੱਲ ਆ, ਪਰ ਜਿਹੜੀ ਕੌਮ ਦੇ ਨੁਮਾਇੰਦੇ, ਜਿਹੜੀ ਕੌਮ ਦੇ ਜਮਾਤ ਦੇ ਜੁਝਾਰੂ ਸੂਰਮੇ, ਉਹ ਚੀਜ਼ਾਂ ਇਹਨਾਂ ਨੂੰ ਕਦੇ ਨਹੀਂ ਭੁੱਲਦੇ। ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰ ਦਿਓ ਤੇ ਆਪਣੇ ਕਮੈਂਟ ਜ਼ਰੂਰ ਲਿਖਿਓ। ਅਸੀਂ ਕਿਸੇ ਪਾਰਟੀ ਦੇ ਖਿਲਾਫ ਨਹੀਂ, ਅਸੀਂ ਉਸ ਵਿਚਾਰਧਾਰਾ ਦੇ ਖਿਲਾਫ ਹਾਂ, ਉਸ ਵਿਚਾਰਧਾਰਾ ਜਿਹੜੀ ਸਿੱਖਾਂ ਨੂੰ ਕੁਚਲਣਾ ਚਾਹੁੰਦੀ ਆ, ਜਿਹੜੀ ਸਿੱਖਾਂ ਨੂੰ ਦੱਬਣਾ ਚਾਹੁੰਦੀ ਆ, ਜਿਹੜੀ ਸਿੱਖਾਂ ਨੂੰ ਨਿਹੱਥੇ ਕਰਕੇ ਸਿੱਖਾਂ ਦਾ ਕਤਲੇਆਮ ਕੀਤਾ ਹੋਵੇ। ਅਸੀਂ ਉਸ ਵਿਚਾਰਧਾਰਾ ਦੇ ਖਿਲਾਫ ਆ, ਅਸੀਂ ਕਿਸੇ ਪਾਰਟੀ ਜਾਂ ਕਿਸੇ ਹੋਰ ਦੇ ਖਿਲਾਫ ਨਹੀਂ।